ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਤੁਸੀਂ ਸਾਰੇ ਜਣੇ? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਤੇ ਖੁਸ਼ਹਾਲ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਮੈਂ ਵੀ ਠੀਕ ਠਾਕ ਹਾਂ। ਤੇ ਲਓ ਜੀ, ਬਹੁਤ ਦਿਨਾਂ ਬਾਅਦ ਆਪਾਂ ਫਿਰ ਆਪਣੇ ਵਲੋਗ ਤੇ ਆ ਚੁੱਕੇ ਹਾਂ, ਆਪਣੇ ਵਲੋਗ ਦੀ ਸ਼ੂਟਿੰਗ ਕੀਤੀ ਆ, ਕਿਉਂਕਿ ਕਈ ਦਿਨਾਂ ਤੋਂ ਵਲੋਗ ਇਸ ਕਰਕੇ ਨਹੀਂ ਸੀ ਆਉਂਦੇ, ਥੋੜ੍ਹੀ ਜਿਹੀ ਨਾ ਪ੍ਰੋਬਲਮ ਜਿਹੀ ਸੀ, ਇਸ ਕਰਕੇ ਮੇਰਾ ਵਲੋਗ ਬਣਾਉਣ ਨੂੰ ਬਿਲਕੁਲ ਦਿਲ ਨਹੀਂ ਸੀ ਕਰਦਾ। ਪੂਰਾ ਇੱਕ ਮੰਥ ਹੋ ਗਿਆ ਆਪਾਂ ਵਲੋਗ ਕੋਈ ਵੀ ਅਪਲੋਡ ਨਹੀਂ ਕੀਤਾ, ਅਤੇ ਫਿਰ ਤੋਂ ਆਪਾਂ ਵਲੋਗ ਬਣਾਉਣੇ ਸ਼ੁਰੂ ਕਰ ਦਿੱਤੇ ਆ। ਅਤੇ ਲਓ ਜੀ, ਇੱਥੇ ਟਾਈਮ ਹੋ ਗਿਆ ਸੀ ਪੂਰੇ ਛੇ ਵਜੇ ਦਾ, ਅਤੇ ਮੈਂ ਪੰਜ ਵਜੇ ਦੀ ਉੱਠੀ ਹੋਈ ਸੀ, ਚਾਹ ਪਾਣੀ ਬਣਾਇਆ ਅਤੇ ਸਰਦਾਰ ਜੀ ਉਹਨਾਂ ਨੇ ਜਾਣਾ ਸੀ ਡਿਊਟੀ 'ਤੇ, ਉਹਨਾਂ ਦਾ ਟਿਫਨ ਰੈਡੀ ਕਰਨ ਦੇ ਸੀ। ਅਤੇ ਬਾਹਰ ਬਹੁਤ ਜ਼ਿਆਦਾ ਠੰਡਾ ਮੌਸਮ ਸੀ ਅਤੇ ਅੱਜ ਤਿੰਨ ਦਿਨ ਹੋ ਗਏ ਲਗਾਤਾਰ ਮੀਂਹ ਪੈਂਦੇ ਨੂੰ, ਮੀਂਹ ਹਟਣ ਦਾ ਨਾਮ ਹੀ ਨਹੀਂ ਲੈਂਦਾ। ਸਵੇਰੇ ਅੱਠ ਵਜੇ ਸ਼ੁਰੂ ਹੋ ਜਾਂਦਾ ਵਾ, ਦੁਪਹਿਰੇ ਦਸ ਬਾਰਾਂ ਵਜੇ ਹਟ ਜਾਂਦਾ। ਡੇਲੀ ਇੱਦਾਂ ਹੀ ਕਰਦਾ ਪਿਆ ਵਾ ਅਤੇ ਮੌਸਮ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ, ਬਾਹਰ ਹਵਾ ਵੀ ਵਗਦੀ ਆ। ਅਤੇ ਚਲੋ ਜਿਹੜੀ ਜ਼ਿਆਦਾ ਗਰਮੀ ਸੀ ਉਹਦੇ ਤੋਂ ਤਾਂ ਆਪਾਂ ਨੂੰ ਰਾਹਤ ਮਿਲੀ ਆ, ਉਂਝ ਕੋਈ ਚੱਕਰ ਨਹੀਂ ਆ। ਅਤੇ ਲਓ ਜੀ, ਇੱਥੇ ਮੈਂ ਬਣਾਉਂਦੀ ਸੀ ਫੁਲਕੇ। ਚਾਹ ਬਣਾ ਕੇ ਆਪਾਂ ਸਾਰਿਆਂ ਨੂੰ ਪਿਆ ਦਿੱਤੀ ਸੀ, ਬੱਚੇ ਵੀ ਆਪਣੇ ਉੱਠ ਖੜ੍ਹੇ ਸੀ ਅਤੇ ਮੈਂ ਹਾਲੇ ਚਾਹ ਪੀਣੀ ਸੀ, ਕਿਉਂਕਿ ਮੈਨੂੰ ਇਹ ਸੀ ਕਿ ਮੈਂ ਫਟਾਫਟ ਪਹਿਲਾਂ ਫੁਲਕੇ ਬਣਾ ਲਾਂ। ਅਤੇ ਆਟਾ ਆਪਣਾ ਥੋੜ੍ਹਾ ਜਿਹਾ ਰਾਤ ਵਾਲਾ ਪਿਆ ਸੀ, ਉਹਦੇ ਆਪਾਂ ਫੁਲਕੇ ਬਣਾ ਤੇ ਬਹੁਤ ਵਧੀਆ ਰਹਿੰਦਾ। ਜਦੋਂ ਆਪਾਂ ਟਿਫਨ ਦੇ ਵਿੱਚ ਬੰਦ ਕਰਕੇ ਰੱਖ ਦਿੰਦੇ ਹਾਂ ਨਾ, ਅਤੇ ਉੱਪਰ ਰਿਫੈਂਡ ਜਾਂ ਘਿਓ ਲਾ ਦਿੰਦੇ ਹਾਂ ਅਤੇ ਆਟਾ ਮੁਲਾਇਮ ਰਹਿੰਦਾ ਅਤੇ ਐਂ ਲੱਗਦਾ ਜਿਵੇਂ ਹੁਣੇ ਗੁੰਨਿਆ ਹੁੰਦਾ ਵਾ। ਅਤੇ ਇੱਥੇ ਆਪਾਂ ਟਿਫਨ ਰੈਡੀ ਕਰਨ ਲੱਗੇ ਸੀ। ਰਾਤ ਆਪਾਂ ਬਣਾਈ ਸੀ ਗੋਭੀ ਦੀ ਸਬਜ਼ੀ। ਅੱਜ ਮੇਰਾ ਫਸਟ ਵਲੋਗ ਹੀ ਆ ਜਿਹੜਾ ਮੈਂ ਹੁਣੇ ਹੀ ਮਤਲਬ ਇਸ ਟਾਈਮ ਸ਼ੂਟ ਕਰਨ ਲੱਗੀ ਹਾਂ, ਨਾ ਕੱਲ੍ਹ ਨਾ ਪਰਸੋਂ ਕੋਈ ਵਲੋਗ ਨਹੀਂ ਸ਼ੂਟ ਕੀਤਾ। ਅਤੇ ਅੱਜ ਤਰੀਕ ਹੈਗੀ ਆ ਜੀ ਛੱਬੀ ਜੂਨ। ਛੱਬੀ ਜੂਨ ਨੂੰ ਆਪਾਂ ਫਸਟ ਵਲੋਗ ਆਪਣਾ ਇੱਕ ਮਹੀਨੇ ਬਾਅਦ ਫੇਰ ਸ਼ੂਟ ਕਰਨ ਲੱਗੇ ਹਾਂ। ਅਤੇ ਦੇਖੋ ਬੱਚੇ ਵੀ ਉੱਠ ਖੜ੍ਹੇ ਸੀ, ਉਹਨਾਂ ਨੇ ਵੀ ਹਾਲੇ ਚਾਹ ਨਹੀਂ ਸੀ ਪੀਤੀ, ਕਿਉਂਕਿ ਉਹ ਆਪਣੇ ਪਾਪਾ ਨਾਲ ਖੇਡਣ ਦੇ ਵਿੱਚ ਰੁੱਝੇ ਹੋਏ ਸੀ। ਉਹਨਾਂ ਨੂੰ ਇਹ ਸੀ ਕਿ ਹੁਣ ਇਹਨਾਂ ਨੇ ਚੱਲ ਜਾਣਾ ਵਾ ਅਤੇ ਖੇਡ ਲਈਏ, ਬਾਅਦ ਵਿੱਚ ਯਾਦ ਕਰਦੇ ਰਹਿੰਦੇ ਮੰਮਾ ਪਾਪਾ ਨੇ ਕਦੋਂ ਆਉਣਾ ਵਾ। ਅਤੇ ਬਸ ਇੱਦਾਂ ਹੀ ਬੱਚੇ ਮਸਤੀ ਕਰਨ ਦੇ ਸੀ। ਅਤੇ ਇੱਥੇ ਸਿਕੰਦਰ ਆ ਗਿਆ ਸੀ, ਕਹਿੰਦਾ ਮੰਮਾ ਚਾਹ ਦੇ ਦਿਓ, ਪਾਪਾ ਨੇ ਹੁਣ ਚਲੇ ਜਾਣਾ, ਮੈਨੂੰ ਚਾਹ ਪਾ ਦਿਓ। ਮੈਂ ਕਿਹਾ ਸ਼ੀਸ਼ੀਆਂ ਧੋ ਕੇ ਫਿਰ ਤੈਨੂੰ ਪਾ ਕੇ ਦਿੰਦੀ ਹਾਂ। ਬਾਹਰ ਦਾ ਮੌਸਮ ਦੇਖੋ, ਬੱਦਲ ਹੀ ਬੱਦਲ ਚੜ੍ਹੇ ਪਏ ਸੀ ਅਤੇ ਮੀਂਹ ਆਉਣ ਹੀ ਵਾਲਾ ਸੀ।
ਸੁਲਤਾਨ, ਸਿਕੰਦਰ ਝੂਟਾ ਲੈ ਲੈਣ ਲੱਗਾ ਈ।
ਬਹਿ ਜਾ ਮਗਰ।
ਹਰ ਜਪਦਾ। ਏ ਮਨ ਚੇਤ।
ਥਾਂ ਤੇ ਹਰੀ ਦਾ ਸੰਚਰਨ ਹੋਇਆ। ਦੇਖਾਂ ਪਾਸ ਆਦਿ ਭਾਵ
ਲਓ ਜੀ, ਸਰਦਾਰ ਜੀ ਉਹਨਾਂ ਨੂੰ ਮੈਂ ਤੋਰ ਕੇ ਤੇ ਇੱਥੇ ਲੱਗ ਪਈ ਸੀ ਝਾੜੂ ਲਗਾਉਣ। ਟਾਈਮਿੰਗ ਹੋਈ ਸੀ ਹਲੇ ਸਾਢੇ ਕੁ ਛੇ ਵਜੇ ਦਾ ਟਾਈਮ ਸੀ ਇੱਥੇ, ਜ਼ਿਆਦਾ ਟਾਈਮ ਨਹੀਂ ਸੀ ਹੋਇਆ ਹਲੇ। ਮੈਨੂੰ ਇਹ ਸੀ ਕਿ ਫਿਰ ਮੀਂਹ ਆਉਣ ਖੜ੍ਹਨਾ ਵਾ ਅਤੇ ਪਹਿਲਾਂ ਝਾੜੂ ਲਗਾ ਲਈਏ, ਕਿਉਂਕਿ ਫਿਰ ਜਿਹੜਾ ਤੁਹਾਨੂੰ ਪਤਾ ਵਿਹੜੇ ਦੇ ਵਿੱਚ ਕਚਰਾ ਹੁੰਦਾ, ਮੀਂਹ ਦੇ ਨਾਲ ਉੱਥੇ ਹੀ ਜੰਮ ਜਾਂਦਾ ਵਾ। ਇੱਦੋਂ ਚੰਗਾ ਕਿ ਪਹਿਲਾਂ ਝਾੜੂ ਲਗਾ ਲਈਏ, ਕਚਰਾ ਇਕੱਠਾ ਹੋ ਜਾਂਦਾ ਵਾ, ਫਿਰ ਜਿਹੜਾ ਮੀਂਹ ਪੈਂਦਾ ਰਹਿੰਦਾ ਵਾ ਅਤੇ ਉਹ ਮਿੱਟੀ ਜੰਮ ਜਾਂਦੀ ਆ, ਕਚਰਾ ਨਹੀਂ ਜੰਮਦਾ ਉੱਥੇ ਅਤੇ ਕਚਰਾ ਜੰਮਣ ਤੋਂ ਬਚਾਅ ਹੋ ਜਾਂਦਾ, ਨਾਲੇ ਵਿਹੜਾ ਆਪਣਾ ਬਿਲਕੁਲ ਸਾਫ਼ ਹੋ ਜਾਂਦਾ ਵਾ, ਸਫਾਈ ਸਫਾਈ ਜਿਹੀ ਲੱਗਦੀ ਹੈ। ਜਦੋਂ ਇੱਦਾਂ ਮੀਂਹ ਪੈਂਦਾ, ਗੰਦ ਜਿਹਾ ਪਿਆ ਰਹਿੰਦਾ, ਬਿਲਕੁਲ ਵੀ ਵਧੀਆ ਨਹੀਂ ਲੱਗਦਾ। ਅਤੇ ਮੌਸਮ ਬਹੁਤ ਹੀ ਜ਼ਿਆਦਾ ਠੰਡਾ ਸੀ। ਲਓ ਜੀ, ਪਹਿਲਾਂ ਤਾਂ ਜਿਹੜੇ ਮੇਰੇ ਚੈਨਲ 'ਤੇ ਨਿਊ ਆਏ ਨੇ, ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਅਤੇ ਮੈਨੂੰ ਪਤਾ ਵਾ ਤੁਸੀਂ ਮੇਰੀ ਵੀਡੀਓਜ਼ ਦੀ ਬਹੁਤ ਹੀ ਜ਼ਿਆਦਾ ਵੇਟ ਕੀਤੀ ਆ। ਅਤੇ ਸੋ ਥੋੜ੍ਹੀਆਂ ਜਿਹੀਆਂ ਤੁਹਾਨੂੰ ਪਤਾ ਘਰਾਂ ਦੇ ਵਿੱਚ ਪ੍ਰੋਬਲਮਾਂ ਹੋ ਜਾਂਦੀਆਂ ਵਾ, ਕਿਸੇ ਵੇਲੇ ਦਿਲ ਵੀ ਨਹੀਂ ਕਰਦਾ ਬੰਦੇ ਦਾ ਵਲੋਗ ਬਣਾਉਣ ਨੂੰ, ਇਸ ਕਰਕੇ ਨਾ ਬਸ ਇੱਕ ਮੰਥ ਆਪਣੇ ਵਲੋਗ ਨਹੀਂ ਆਏ। ਹੁਣ ਮੈਂ ਇਹ ਨਹੀਂ ਕਹਿ ਸਕਦੀ ਕਿ ਡੇਲੀ ਰੂਟੀਨ ਦੇ ਵਿੱਚ ਹੋਣਗੇ, ਕੋਈ ਗੱਲ ਨਹੀਂ, ਇੱਕ ਦੋ ਦਿਨ ਛੱਡ ਕੇ ਆਪਾਂ ਵਲੋਗ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ। ਅਤੇ ਇੱਥੇ ਬਸ ਆਪਣੇ ਪੂਰੇ ਵਿਹੜੇ ਦੀ ਜਿਹੜੀ ਸਾਫ਼ ਸਫਾਈ ਸੀ ਹੋ ਗਈ ਸੀ। ਅਤੇ ਮੀਂਹ ਦੇ ਨਾਲ ਦੇਖੋ ਮਤਲਬ ਸਾਰਾ ਵਿਹੜਾ ਖਰਾਬ ਹੋ ਹੀ ਗਿਆ ਸੀ ਟੋਟਲ ਆਲਰੇਡੀ। ਆਪਾਂ ਵੈਸੇ ਥੋੜ੍ਹੇ ਕੁ ਦਿਨ ਪਹਿਲਾਂ ਪੋਚਾ ਵੀ ਫੇਰਿਆ ਸੀ, ਪਰ ਬਿਲਕੁਲ ਵੀ ਉਹ ਹਾਲ ਨਹੀਂ ਰਿਹਾ ਵਿਹੜੇ ਦਾ, ਕਿਉਂਕਿ ਅੱਜ ਪੂਰੇ ਤਿੰਨ ਦਿਨ ਹੋ ਗਏ ਆ, ਦੋ ਦਿਨ ਤਾਂ ਲਗਾਤਾਰ ਮਤਲਬ ਬਹੁਤ ਜ਼ਿਆਦਾ ਮੀਂਹ ਵਰਿਆ ਵਾ ਕਿ ਇੱਕ ਮਿੰਟ ਵੀ ਬੰਦ ਨਹੀਂ ਹੋਇਆ। ਬਸ ਦੁਪਹਿਰੇ 'ਚ ਹੀ ਹਟਦਾ ਸੀ, ਸ਼ਾਮਾਂ ਨੂੰ ਫੇਰ, ਸਵੇਰੇ ਫੇਰ, ਇਸ ਤਰ੍ਹਾਂ ਲਗਾਤਾਰ ਪੈਂਦਾ ਰਿਹਾ ਵਾ। ਇਸ ਕਰਕੇ ਆਪਣਾ ਵਿਹੜਾ ਖਰਾਬ ਹੋ ਗਿਆ। ਅਤੇ ਉੱਧਰਲੀ ਸਾਈਡ ਤੁਹਾਨੂੰ ਪਤਾ ਸੀ ਪਹਿਲਾਂ ਆਪਣਾ ਬਿਲਕੁਲ ਸਾਫ਼ ਹੀ ਥਾਂ, ਪਰ ਹੁਣ ਆਪਾਂ ਮਿੱਟੀ ਪਾ ਕੇ ਅਤੇ ਉੱਥੇ ਨਾ ਥੋੜ੍ਹੀਆਂ ਬਹੁਤੀਆਂ ਸਬਜ਼ੀਆਂ ਲਗਾਈਆਂ, ਪਰ ਬਿਲਕੁਲ ਵੀ ਨਹੀਂ ਹੋਈਆਂ, ਕਿਉਂਕਿ ਪਤਾ ਨਹੀਂ ਮਿੱਟੀ ਖਰਾਬ ਹੈ ਜਾਂ ਬੀਜਣ ਦੇ ਵਿੱਚ ਹੀ ਕੋਈ ਪ੍ਰੋਬਲਮ ਹੁੰਦੀ ਹੈ, ਪਤਾ ਨਹੀਂ ਕੀ ਗੱਲ ਹੈ। ਅਤੇ ਲਓ ਜੀ, ਬਾਹਰ ਆਪਾਂ ਝਾੜੂ ਕੱਢ ਆਏ ਸੀ, ਆਪਣੇ ਵਿਹੜੇ ਦੀ ਪੂਰੀ ਸਾਫ਼ ਸਫਾਈ ਕਰ ਆਏ ਸੀ ਅਤੇ ਅੰਦਰ ਆਪਣੇ ਹਲੇ ਉਵੇਂ ਹੀ ਗਾਹ ਮੱਚਿਆ ਪਿਆ ਸੀ। ਅਤੇ ਇੱਥੇ ਮੈਂ ਲੱਗ ਪਈ ਸੀ ਬਿਸਤਰਿਆਂ ਨੂੰ ਜੋੜਨ, ਬਿਸਤਰੇ ਚੱਕਣ ਲੱਗ ਪਈ ਸੀ, ਮਤਲਬ ਖਲਾਰਾ ਹੌਲੀ ਹੌਲੀ ਜਿਹੜਾ ਅੰਦਰ ਦਾ ਉਹ ਵੀ ਮੈਂ ਚੱਕਣ ਲੱਗ ਪਈ ਸੀ। ਬਿਸਤਰੇ ਚੱਕ ਕੇ ਹੁਣ ਆਪਾਂ ਜਾਂਦੇ ਹਾਂ ਪੇਟੀਆਂ ਵਾਲੇ ਕਮਰੇ 'ਚ। ਉੱਧਰ ਤਾਂ ਬਹੁਤ ਗਾਹ ਮੱਚਿਆ ਹੋਣਾ ਕੱਪੜੇ ਦਾ, ਕੱਪੜਿਆਂ ਦਾ ਕੋਈ ਹਿਸਾਬ ਹੀ ਨਹੀਂ ਆ। ਕੱਲ੍ਹ ਮੱਸਿਆ ਸੀ, ਕੱਲ੍ਹ ਆਪਾਂ ਮਤਲਬ ਪਹਿਲਾਂ ਸਵੇਰੇ ਮੀਂਹ ਵਰਦਾ ਰਿਹਾ, ਦਸ ਕੁ ਵਜੇ ਨੂੰ ਹਟ ਗਿਆ ਸੀ, ਆਪਾਂ ਮੱਸਿਆ ਗਿਆ ਸੀ ਅਤੇ ਉਹ ਕੱਪੜੇ ਪਏ ਸੀ। ਮਤਲਬ ਤੁਹਾਨੂੰ ਪਤਾ ਜਦੋਂ ਬਾਰਿਸ਼ ਤੋਂ ਮੌਸਮ ਹੋਵੇ, ਚਿੱਕੜ ਵਗੈਰਾ ਪਿਆ ਰਹਿੰਦਾ ਵਾ, ਅਤੇ ਧੋਣ ਵਾਲੇ ਕੱਪੜੇ ਸੀ। ਕੱਲ੍ਹ ਸ਼ਾਮੀ ਆਏ ਸੀ ਪੰਜ ਕੁ ਵਜੇ ਅਤੇ ਫਿਰ ਆਣ ਕੇ ਉਵੇਂ ਹੀ ਮਤਲਬ ਰੱਖ ਦਿੱਤੇ। ਅਤੇ ਥੋੜ੍ਹਾ ਕੁ ਬੱਚੇ ਖਲਾਰਾ ਪਾ ਦਿੰਦੇ, ਥੱਲੇ ਕੁਰਸੀਆਂ ਰੱਖ ਕੇ ਕੱਪੜਿਆਂ ਨੂੰ ਖਿਲਾਰ ਦਿੰਦੇ ਆ, ਥੋੜ੍ਹਾ ਕੁ ਮੇਰੇ ਤੋਂ ਪੈ ਜਾਂਦਾ ਅਤੇ ਥੋੜ੍ਹਾ ਜਿਹਾ ਸਰਦਾਰ ਜੀ ਹੋਣੀ ਪਾ ਦਿੰਦੇ ਆ। ਬਸ ਇਵੇਂ ਹੀ ਕੱਪੜਿਆਂ ਦਾ ਗਾਹ ਮੱਚਿਆ ਰਹਿੰਦਾ ਵਾ। ਅਤੇ ਇੱਥੇ ਆਪਾਂ ਮਤਲਬ ਮੰਜਾ ਨਹੀਂ ਕੋਈ ਡਾਹਿਆ, ਮੰਜੇ ਮਤਲਬ ਸਾਰੇ ਆਪਣੇ ਬਾਹਰ ਹੀ ਆ, ਕਿਉਂਕਿ ਫਿਰ ਤੁਹਾਨੂੰ ਪਤਾ ਵਾ ਬਹਿਣ ਖਲੋਣ ਦਾ ਔਖਾ ਹੋ ਜਾਂਦਾ, ਵੱਡਾ ਪਰਿਵਾਰ ਆ, ਅਤੇ ਇਸ ਕਰਕੇ ਆਪਾਂ ਦੋ ਕੁਰਸੀਆਂ ਰੱਖੀਆਂ ਹੋਈਆਂ, ਉਹਦੇ ਉੱਪਰ ਥੋੜ੍ਹੇ ਜਿਹੇ ਬਿਸਤਰੇ ਹੁੰਦੇ ਆ, ਰੱਖ ਲੈਂਦੇ ਹਾਂ। ਇਹ ਕੁਰਸੀਆਂ ਆਪਣੀਆਂ ਥੋੜ੍ਹੀਆਂ ਜਿਹੀਆਂ ਖਰਾਬ ਹੋਈਆਂ, ਇਸ ਕਰਕੇ ਇੱਧਰ ਰੱਖੀਆਂ ਕਿ ਜ਼ਿਆਦਾ ਟੁੱਟਣ ਵੀ ਨਾ, ਜ਼ਿਆਦਾ ਖਰਾਬ ਵੀ ਨਾ ਹੋਣ। ਅਤੇ ਇੱਥੇ ਬੱਚੇ ਬਹੁਤ ਜ਼ਿਆਦਾ ਮਸਤੀ ਕਰਨ ਦੇ ਸੀ, ਦੋਵੇਂ ਭਰਾ ਆਪਸ ਦੇ ਵਿੱਚ ਲੜਨ ਦੇ ਸੀ। ਕਦੀ ਉਹਨਾਂ ਨੂੰ ਹਟਾਉਣ ਚੱਲ ਜਾਂਦੀ ਸੀ, ਕਦੀ ਕੱਪੜੇ ਚੱਕਣ ਲੱਗ ਪੈਂਦੀ ਸੀ। ਇੱਥੇ ਬਸ ਥੋੜ੍ਹੇ ਕੁ ਵੈਸੇ ਜੋੜ ਕੇ ਰੱਖੇ ਹੋਏ ਸੀ, ਪਰ ਸਮੇਟਣ ਵਾਲੇ ਸੀ। ਅਤੇ ਆਹ ਜਿਹੜੀ ਨਿੱਕੀ ਟੋਕਰੀ, ਇਹਦੇ ਵਿੱਚ ਮੈਂ ਬੱਚਿਆਂ ਦੇ ਰੱਖ ਦਿੰਦੀ ਹਾਂ, ਵੱਡੀ ਟੋਕਰੀ 'ਚ ਸਾਡੇ ਹੁੰਦੇ ਆ ਅਤੇ ਟਰੰਕ ਦੇ ਵਿੱਚ ਆਪਣੇ ਨਵੇਂ ਕੱਪੜੇ ਹੁੰਦੇ ਆ। ਅਤੇ ਇੱਦਾਂ ਬਸ ਖਲਾਰਾ ਚੱਕਿਆ ਜਾਂਦਾ ਪੇਟੀ ਤੋਂ। ਤੁਹਾਨੂੰ ਪਤਾ ਫਿਰ ਜਦੋਂ ਜ਼ਿਆਦਾ ਕੱਪੜੇ ਖਿਲਰੇ ਹੋਣ, ਉਦੋਂ ਵੀ ਜ਼ਿਆਦਾ ਹੀ ਬੁਰਾ ਜਿਹਾ ਲੱਗਦਾ ਵਾ, ਅਤੇ ਇਸ ਕਰਕੇ ਫਿਰ ਮੈਂ ਜੋੜ ਕੇ ਸਾਰੇ ਕੱਪੜੇ ਰੱਖ ਦਿੱਤੇ। ਅਤੇ ਟਾਈਮ ਮੇਰੇ ਖਿਆਲ ਨਾਲ ਹਾਲੇ ਸਵਾ ਕੁ ਸੱਤ ਦਾ, ਸੱਤ ਕੁ ਵਜੇ ਦਾ ਟਾਈਮ ਹੋਣਾ ਵਾ। ਅਤੇ ਇੱਥੇ ਬਸ ਆਪਾਂ ਚਾਹ ਪਾਣੀ ਫਿਰ ਆਪਣੀ ਦੂਹਰੀ ਚਾਹ ਦੀ ਤਿਆਰੀ ਹੋਣ ਡਈ ਸੀ। ਅਤੇ ਪਹਿਲੇ ਚਾਹ ਪੀ ਕੇ ਮੈਂ ਆਟਾ ਵੀ ਗੁੰਨ ਕੇ ਰੱਖ ਦਿੱਤਾ ਸੀ ਅਤੇ ਬਰਤਨ ਵੀ ਸਾਫ਼ ਕਰਕੇ ਰੱਖ ਦਿੱਤੇ ਸੀ। ਝਾੜੂ ਲਗਾ ਕੇ ਫਿਰ ਮੈਂ ਉੱਧਰ ਲੱਗੀ ਹੋਈ ਸੀ, ਉਹ ਬਸ ਮੈਂ ਦਸਾਂ ਮਿੰਟਾਂ ਦੇ ਵਿੱਚ ਕਰਕੇ ਆ ਗਈ। ਦਸਾਂ ਮਿੰਟਾਂ ਦੇ ਅੰਦਰ ਅੰਦਰ ਮੈਂ ਭਾਂਡੇ ਮਾਂਜ ਕੇ ਆਟਾ ਗੁੰਨ ਕੇ ਰੱਖ ਆਈ ਸੀ ਅਤੇ ਫਿਰ ਮੈਂ ਬਸ ਇੱਧਰ ਕੱਪੜਿਆਂ ਦਾ ਖਲਾਰਾ ਚੁੱਕਣ ਆ ਗਈ ਸੀ। ਮੈਨੂੰ ਇਹ ਸੀ ਜੇ ਇਹ ਸਾਰਾ ਦਿਨ ਖਿਲਰਿਆ ਰਿਹਾ, ਇੱਦਾਂ ਹੀ ਪਿਆ ਰਹਿਣਾ, ਕਿਉਂਕਿ ਤੁਹਾਨੂੰ ਪਤਾ ਫਿਰ ਨਾ ਮੇਰਾ ਮਨ ਹੁੰਦਾ ਮੈਂ ਸਵੇਰੇ ਸਵੇਰੇ ਕੰਮ ਕਰਾਂ, ਦੁਪਹਿਰੇ ਮੇਰਾ ਕਿਸੇ ਕੰਮ ਨੂੰ ਮਨ ਨਹੀਂ ਕਰਦਾ। ਇਸ ਕਰਕੇ ਮੈਂ ਦੁਪਹਿਰੇ ਕਈ ਵਾਰੀ ਰੈਸਟ ਕਰ ਲੈਂਦੀ ਹਾਂ, ਕਈ ਵਾਰੀ ਆਪਣਾ ਫੋਨ ਦੇਖ ਲੈਂਦੀ ਹਾਂ, ਬਸ ਇੱਦਾਂ ਹੀ ਸਾਰਾ ਦਿਨ ਲੰਘ ਜਾਂਦਾ ਹੈ। ਸਵੇਰੇ ਸਵੇਰੇ ਬਸ ਕੰਮ ਕਰਨ ਨੂੰ ਦਿਲ ਕਰਦਾ ਵਾ। ਅਤੇ ਆਹ ਦੇਖੋ, ਇੱਥੇ ਟਾਈਮ ਮੇਰੇ ਖਿਆਲ ਨਾਲ ਨੌ ਕੁ ਵਜੇ ਦਾ ਟਾਈਮ ਹੋਇਆ ਸੀ। ਜੱਸ ਨੇ ਰੋਟੀ ਬਣਾ ਕੇ ਸਾਰਿਆਂ ਨੂੰ ਖਵਾ ਦਿੱਤੀ ਸੀ, ਪਰ ਹਜੇ ਭਾਂਡੇ ਮਾਂਜਣ ਵਾਲੇ ਪਏ ਸੀ। ਅਸੀਂ ਭਾਂਡੇ ਮਾਂਜਣ ਹੀ ਲੱਗੀਆਂ ਸੀ ਕਿ ਇੰਨਾ ਤੇਜ਼ ਮੀਂਹ ਆਇਆ। ਦੇਖੋ ਪਰਨਾਲੇ ਕਿੱਦਾਂ ਵਗਣ ਦੇ ਆ ਅਤੇ ਬਹੁਤ ਜ਼ਿਆਦਾ ਮੰਦਾ ਹਾਲ ਹੋ ਗਿਆ ਸੀ ਮੀਂਹ ਦੇ ਨਾਲ ਤਾਂ। ਇੰਨੀ ਤੇਜ਼ ਬਾਰਿਸ਼ ਆਈ ਨਾ, ਅਤੇ ਮੌਸਮ ਦੇਖੋ ਕਿੰਨਾ ਖਰਾਬ ਹੋ ਗਿਆ। ਇਹਨਾਂ ਵੈਸੇ ਵਧੀਆ ਵਾ ਮੀਂਹ ਪੈਂਦਿਆਂ ਲੋਕਾਂ ਦੀਆਂ ਫਸਲਾਂ ਵਧੀਆ ਹੋ ਜਾਣਗੀਆਂ, ਝੋਨਾ ਵਗੈਰਾ ਲੱਗਣ ਦਿਆ ਵਾ। ਪਰ ਜਿਨ੍ਹਾਂ ਦੇ ਕੱਚੇ ਘਰ ਆ, ਕੱਚੇ ਮਕਾਨ ਆ, ਉਹਨਾਂ ਲਈ ਤਾਂ ਬਹੁਤ ਔਖਾ, ਪਰ ਸਾਡੇ ਲਈ ਹੁਣ ਸੌਖਾ ਵਾ। ਪਹਿਲਾਂ ਮੈਨੂੰ ਪ੍ਰੋਬਲਮ ਆਉਂਦੀ ਹੁੰਦੀ ਸੀ, ਤੁਹਾਨੂੰ ਦੱਸਿਆ ਸੀ, ਪਹਿਲਾਂ ਵਾਲੇ ਵਲੋਗ ਵੀ ਤੁਸੀਂ ਵੇਖੇ ਹੀ ਆ, ਪਰ ਹੁਣ ਸਾਨੂੰ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਉਂਦੀ। ਪਹਿਲਾਂ ਸਾਡੇ ਉਹ ਪਨਾਲੇ ਪੈਣ ਵਾਲੇ ਸੀ, ਉਹ ਵੀ ਥੋੜ੍ਹਾ ਕੁ ਦਿਨ ਹੋਏ ਆ ਮੀਂਹ ਦਾ ਕਰਕੇ ਪਾ ਲਏ ਆ, ਸਾਡੇ ਅੰਦਰ ਦਾ ਬਚਾਅ ਹੋ ਗਿਆ ਚਿੱਕੜ ਤੋਂ।
ਤੇ ਲਓ ਜੀ, ਇੱਥੇ ਵਿਹੜੇ 'ਚ ਵੀ ਦੇਖੋ ਕਿੰਨਾ ਚਿੱਕੜ ਹੋ ਗਿਆ ਤੇ ਇੱਧਰ ਦੇਖੋ ਇਹਨਾਂ ਦੀ ਮਸਤੀ ਕਰ ਕਰਕੇ ਹਾਲਤ ਕੀ ਹੋਈ ਪਈ ਆ ਤੇ ਮੀਂਹ ਦਾ ਆਨੰਦ ਲੈਂਦੇ ਸੀ ਇਹ ਵੀ। ਤੇ ਇੱਥੇ ਨਾ ਜ਼ਿਆਦਾ ਮਤਲਬ ਪਰਨਾਲਾ ਵਗਣ ਕਾਰਨ ਤੇ ਸਾਨੂੰ ਇਹ ਸੀ ਉਹ ਪਰੇ ਲੀਹ ਦੇ ਵਿੱਚ ਨਾ ਪਾਣੀ ਪੈ ਜਾ, ਉਰੇ ਉਹ ਰਾਹ ਬਣਾਉਂਦੇ ਸੀ। ਤੇ ਲਓ ਜੀ, ਇੱਥੇ ਟਾਈਮ ਹੋ ਗਿਆ ਪੂਰੇ ਪੰਜ ਵਜੇ ਦਾ। ਉਸ ਤੋਂ ਬਾਅਦ ਥੋੜ੍ਹਾ ਜਿਹਾ ਮੀਂਹ ਹਟਿਆ, ਮੈਂ ਭਾਂਡੇ ਮਾਂਜ ਕੇ ਫਿਰ ਮੈਂ ਬੱਚਿਆਂ ਨੂੰ ਲੈ ਕੇ ਟਿਕ ਗਈ ਸੀ। ਮਤਲਬ ਮੀਂਹ ਤਾਂ ਪੈਂਦਾ ਰਿਹਾ ਸਾਰਾ ਦਿਨ, ਦੁਪਹਿਰੇ ਜਿਹੇ ਹਟਿਆ ਬਾਰਾਂ ਇੱਕ ਵਜੇ ਅਤੇ ਫਿਰ ਉਦੋਂ ਆਪਾਂ ਦੋ ਤਿੰਨ ਵਜੇ ਉੱਠ ਕੇ ਚਾਹ ਪਾਣੀ ਬਣਾਇਆ, ਚਾਹ ਪਾਣੀ ਪੀਤਾ ਅਤੇ ਮੰਮੀ ਚੱਲੀ ਸੀ ਆਪਣੇ ਪੇਕਿਆਂ ਨੂੰ ਅਤੇ ਦਿਓਰ ਮੇਰਾ ਚੱਲਿਆ ਸੀ ਆਪਣੇ ਨਾਨਕਿਆਂ ਨੂੰ। ਇਹ ਚੱਲੇ ਸੀ, ਮੰਮੀ ਚੱਲੀ ਸੀ ਆਪਣੇ ਪੇਕਿਆਂ ਦਾ ਮੇਲਾ ਦੇਖਣ, ਉਹਨਾਂ ਦੇ ਪਿੰਡ ਜਿਹੜਾ ਮੇਲਾ ਹੁੰਦਾ ਹੈ ਨਾ, ਉਹ ਦੇਖਣ ਚੱਲੇ ਸੀ। ਸ਼ਾਮਾਂ ਦਾ ਪੰਜ ਵਜੇ ਦਾ ਟਾਈਮ ਸੀ, ਪੰਜ ਵਜੇ ਤੁਰਨ ਲੱਗੇ ਸੀ। ਸਾਰਾ ਦਿਨ ਤਾਂ ਮੀਂਹ ਪੈਂਦਾ ਰਿਹਾ, ਵਿਚਾਰਿਆਂ ਨੇ ਜਾਣਾ ਸੀ ਪਹਿਲਾਂ ਟਾਈਮ ਨਹੀਂ ਅਤੇ ਪਰ ਸਾਰਾ ਦਿਨ ਮੀਂਹ ਪੈਂਦਾ ਰਿਹਾ, ਇਸ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਏ। ਹੁਣ ਦੇਖੋ ਕਿੰਨੇ ਦਿਨ ਰਹਿ ਕੇ ਆਉਂਦੇ, ਕਿੰਨੇ ਦਿਨ ਨਹੀਂ। ਅਤੇ ਲਓ ਜੀ, ਪੇਕਿਆਂ ਦੇ ਜਾਂ ਪੇਕਿਆਂ ਨੂੰ ਜਾਣ ਦਾ ਵੱਖਰਾ ਹੀ ਚਾਅ ਹੁੰਦਾ ਵਾ, ਮਤਲਬ ਕੁੜੀ ਦੇ ਮੂੰਹ 'ਤੇ, ਅਤੇ ਉਹੀ ਚਾਅ ਸਾਡੀ ਮੰਮੀ ਦੇ ਮੂੰਹ 'ਤੇ ਚੜ੍ਹਿਆ ਹੋਇਆ ਸੀ। ਅਤੇ ਲਓ ਜੀ, ਇਹ ਤਾਂ ਚਲੇ ਗਏ ਆਪਣੇ ਪੇਕੇ ਮੇਲਾ ਵੇਖਣ ਅਤੇ ਹੁਣ ਆਪਾਂ ਕਰਦੇ ਹਾਂ ਘਰ ਦੇ ਕੰਮਕਾਰ। ਇਹਨਾਂ ਨੂੰ ਤੋਰ ਕੇ ਉਸ ਤੋਂ ਬਾਅਦ ਮੈਂ ਲੱਗ ਪਈ ਸੀ ਚਾਹ ਵਾਲੇ ਬਰਤਨ ਸਾਫ਼ ਕਰਨ ਅਤੇ ਟਿੰਡੇ ਮੈਂ ਸਵੇਰੇ ਛਿੱਲ ਕੇ ਰੱਖ ਲਏ ਸੀ ਜਦੋਂ ਮੀਂਹ ਪੈਂਦਿਆ ਸੀ ਨਾ ਨੌ ਦਸ ਵਜੇ। ਵੈਸੇ ਉਦੋਂ ਮੈਂ ਕੋਈ ਵੀਡੀਓ ਨਹੀਂ ਸ਼ੂਟ ਕੀਤੀ, ਉਦੋਂ ਮੈਂ ਟਿੰਡੇ ਲੈ ਕੇ ਬੈਠ ਗਈ ਸੀ, ਛਿੱਲ ਕੇ ਰੱਖ ਲਏ ਸੀ। ਅਤੇ ਗੰਢਿਆਂ ਦਾ ਤੜਕਾ ਮੈਂ ਉਦੋਂ ਛਿੱਲ ਕੇ ਰੱਖਿਆ ਸੀ ਜਦੋਂ ਮੈਂ ਦੁਪਹਿਰੇ ਚਾਹ ਬਣਾਈ। ਮੈਂ ਇੱਦਾਂ ਜਦੋਂ ਫਰੀ ਟਾਈਮ ਹੋਵਾਂ ਉਦੋਂ ਸਬਜ਼ੀ ਸੁਬਜ਼ੀ ਕੱਟ ਲੈਂਦੀ ਹੁੰਦੀ ਹਾਂ। ਅਤੇ ਬਸ ਮਸਾਲਾ ਵੀ ਬਣਾ ਕੇ ਰੱਖਤਾ ਸੀ ਅਤੇ ਜੱਸ ਚੀਰੇ ਪਾ ਕੇ ਅਤੇ ਭਰਨ ਲੱਗ ਪਈ ਸੀ। ਮੈਂ ਉਨੇ ਚਿਰ 'ਚ ਭਾਂਡੇ ਸਾਫ਼ ਕਰਕੇ ਅਤੇ ਆਣ ਕੇ ਅਤੇ ਲਾਗੇ ਬੈਠ ਗਈ। ਅਸੀਂ ਗੱਲਾਂ ਬਾਤਾਂ ਕੀਤੀਆਂ, ਬਸ ਦਸਾਂ ਕੁ ਮਿੰਟਾਂ ਦਾ ਕੰਮ ਸੀ, ਗੱਲਾਂ ਬਾਤਾਂ ਕੀ ਕਰਨੀਆਂ ਸੀ। ਬਸ ਕੱਲ੍ਹ ਦੀ ਪਲੈਨਿੰਗ ਕਰਨ ਕਰਨ ਲੱਗ ਪੈਂਦੇ ਹਾਂ, ਕੀ ਬਣਾਵਾਂਗੇ, ਕੀ ਕਰਾਂਗੇ, ਕਿਹੜਾ ਕੰਮ ਕਰਨਾ ਵਾ, ਬਸ ਇਵੇਂ ਪਲੈਨਿੰਗ ਕਰਦੇ ਰਹੀਦਾ ਵਾ। ਅਤੇ ਹੁਣ ਇਹਨੇ ਟਿੰਡੇ ਭਰ ਕੇ ਅਤੇ ਇਹਨੇ ਤੜਕਾ ਲਗਾ ਲੈਣਾ ਵਾ, ਮੈਂ ਆਟਾ ਗੁੰਨ ਕੇ ਰੱਖ ਲੈਣਾ ਅਤੇ ਫੁਲਕੇ ਉਦੋਂ ਹੀ ਬਣਾਵਾਂਗੇ ਜਦੋਂ ਖਾਣੇ ਹੋਏ, ਕਿਉਂਕਿ ਅਸੀਂ ਤਿੰਨ ਚਾਰ ਜਾਣੇ ਹੀ ਆ ਘਰੇ, ਮੈਂ ਅਤੇ ਜਸਪ੍ਰੀਤ ਅਤੇ ਜਸਪ੍ਰੀਤ ਦੇ ਹਸਬੈਂਡ ਹੀ ਆ ਘਰੇ, ਮੇਰਾ ਦਿਓਰ ਜਿਹੜਾ ਵਿਚਕਾਰਲਾ ਅਤੇ ਬੱਚੇ। ਮੇਰੇ ਹਸਬੈਂਡ ਵੀ ਗਏ ਹੋਏ ਆ ਕੰਮ 'ਤੇ, ਅਤੇ ਇਸ ਕਰਕੇ ਮੰਮੀ ਹੁਣੀ ਤਾਂ ਉੱਧਰ ਚਲੇ ਗਏ ਅਤੇ ਅਸੀਂ ਥੋੜ੍ਹੇ ਜਿਹੇ ਜੀਅ ਹਾਂ, ਫਿਰ ਫੁਲਕੇ ਤੁਹਾਨੂੰ ਪਤਾ ਕਿੰਨੇ ਕੁ ਬਣਨੇ ਆ, ਅਸੀਂ ਜਦੋਂ ਖਾਣੇ ਹੋਏ ਉਦੋਂ ਹੀ ਬਣਾ ਲਾਂਗੇ। ਅਤੇ ਇੱਥੇ ਸਾਢੇ ਕੁ ਪੰਜ ਛੇ ਵਜੇ ਦਾ ਟਾਈਮ ਹੋਣਾ ਵਾ ਅਤੇ ਜਸਪ੍ਰੀਤ ਨੇ ਸਬਜ਼ੀ ਨੂੰ ਲਗਾ ਦਿੱਤਾ ਸੀ ਤੜਕਾ। ਮੈਂ ਲਾਗੇ ਨਿੱਕਾ ਮੋਟਾ ਖਲਾਰਾ ਚੱਕਣ ਲੱਗ ਪਈ ਸੀ, ਜਿਹੜੇ ਬੱਚਿਆਂ ਨੇ ਗਾਂਹ ਮਚਾਇਆ ਹੋਇਆ ਸੀ ਉਹ ਬਸ ਚੱਕਣ ਲੱਗ ਪਈ। ਥੋੜ੍ਹਾ ਬਹੁਤਾ ਸਮਾਨ ਸੀ ਡੱਬਿਆਂ ਦੇ ਵਿੱਚ ਪਾਉਣ ਵਾਲਾ, ਉਹ ਪਾਉਣ ਲੱਗ ਪਈ। ਅਤੇ ਸਿੰਪਲ ਜਿਹੇ ਤਰੀਕੇ ਨਾਲ ਬਸ ਟਿੰਡਿਆਂ ਦੀ ਸਬਜ਼ੀ ਨੂੰ ਤੜਕਾ ਲਗਾਉਂਦੇ ਹਾਂ, ਥੋੜ੍ਹਾ ਜਿਹਾ ਤੇਲ ਪਾ ਕੇ, ਜ਼ੀਰਾ ਪਾ ਕੇ ਅਤੇ ਬਸ ਟਿੰਡੇ ਵਿੱਚ ਮੀਡੀਅਮ ਜਿਹੇ ਗੈਸ 'ਤੇ ਰੱਖ ਦਿੰਦੇ ਹਾਂ ਅਤੇ ਆਪੇ ਰਿੱਝ ਕੇ ਅਤੇ ਐਂ ਵਧੀਆ ਬਣ ਜਾਂਦੇ ਆ। ਬਹੁਤ ਜ਼ਿਆਦਾ ਟੇਸਟੀ ਬਣੀ ਸੀ ਸਬਜ਼ੀ, ਬਹੁਤ ਜ਼ਿਆਦਾ ਹੀ ਕਰਾਰੀ ਕਰਾਰੀ।
ਲਓ ਜੀ, ਸਬਜ਼ੀ ਨੂੰ ਤੜਕਾ ਜਸ ਲਗਾਉਣ ਲੱਗ ਪਈ ਸੀ। ਥੋੜ੍ਹਾ ਜਿਹਾ ਜ਼ੀਰਾ ਪਾ ਕੇ ਤੇ ਬਸ ਆਪਾਂ ਟਿੰਡੇ ਭੁੰਨਣੇ ਰੱਖ ਦੇਣੇ ਸੀ ਤੇ ਮੈਂ ਨਿੱਕਾ ਮੋਟਾ ਸਮਾਨ ਡੱਬੀਆਂ ਦੇ ਵਿੱਚ ਪਾਉਂਦੀ ਸੀ। ਉਸ ਤੋਂ ਬਾਅਦ ਥੋੜ੍ਹਾ ਜਿਹਾ ਆਪਾਂ ਆਟਾ ਗੁੰਨ ਕੇ ਰੱਖਣਾ ਸੀ, ਫਿਰ ਫੁਲਕੇ ਬਣਾਉਣੇ ਸੀ। ਤੇ ਸਬਜ਼ੀ ਆਪਾਂ ਸਿੰਪਲ ਜਿਹੇ ਤਰੀਕੇ ਨਾਲ ਬਣਾਈ ਆ, ਕੋਈ ਉਹ ਜ਼ਿਆਦਾ ਮਸਾਲੇ ਨਹੀਂ ਵਿੱਚ ਪਾਏ। ਤੇ ਜਿਹੜੇ ਵਿੱਚ ਮਿਰਚ ਮਸਾਲਾ ਪਾਏ ਸੀ, ਉਹ ਆਪਾਂ ਗੰਢਿਆਂ ਦੇ ਨਾਲ ਹੀ ਵਿੱਚ ਪੀਸ ਲਏ ਸੀ। ਕੋਈ ਜ਼ਿਆਦਾ ਔਖਾ ਤਾਂ ਹੈਗਾ ਨਹੀਂ ਹੈ ਟਿੰਡੂਆਂ ਦੀ ਸਬਜ਼ੀ ਨੂੰ ਬਣਾਉਣਾ। ਤੇ ਲਓ ਜੀ, ਬਸ ਇੱਥੇ ਉਹਨੇ ਭੁੰਨਣੇ ਧਰ ਦਿੱਤੇ ਸੀ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਸਾਰੇ ਜਣੇ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਪਲੀਜ਼ ਸਾਰੇ ਜਣੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਕੇ ਜਾਇਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ। ਫਿਰ ਮੈਨੂੰ ਉਮੀਦ ਜੀ ਮੇਰੇ ਮਨ ਦੇ ਵਿੱਚ ਜਾਗਦੀ ਹੈ ਕਿ ਹਾਂ, ਮੈਨੂੰ ਸਾਰੇ ਜਣੇ ਪਿਆਰ ਕਰਦੇ ਆ, ਮੈਂ ਹੋਰ ਵੀਡੀਓਸ ਬਣਾਇਆ ਕਰਾਂ, ਆਪਣੀ YouTube family ਨਾਲ ਸ਼ੇਅਰ ਕਰਿਆ ਕਰਾਂ। ਫਿਰ ਮੇਰੇ ਮਨ ਦੇ ਵਿੱਚ ਉਮੀਦ ਜਿਹੀ ਹੁੰਦੀ ਆ ਕਿ ਹਾਂ, ਸਾਰੇ ਜਣੇ ਮੇਰੀ ਵੀਡੀਓਸ ਦੇਖਦੇ ਆ, ਮੈਨੂੰ ਪਿਆਰ ਦਿੰਦੇ ਆ ਤੇ ਸਪੋਰਟ ਕਰਦੇ ਆ। ਫਿਰ ਮੇਰਾ ਹੋਰ ਜ਼ਿਆਦਾ ਦਿਲ ਕਰਦਾ ਵਾ ਵੀਡੀਓਸ ਬਣਾਉਣ ਨੂੰ। ਤੇ ਬਸ ਇੱਥੇ ਆਪਣੀ ਸਬਜ਼ੀ ਨੂੰ ਲੱਗ ਗਿਆ ਸੀ ਤੜਕਾ। ਉਸ ਤੋਂ ਬਾਅਦ ਆਪਾਂ ਜਿਹੜੇ ਦੁਪਹਿਰ ਦੇ ਚਾਹ ਵਾਲੇ ਭਾਂਡੇ ਮਾਂਜੇ ਹੋਏ ਸੀ, ਉਹ ਬਸ ਆਪਾਂ ਆਪਣੇ ਵੱਡੇ ਛਾਨਣੇ 'ਚ ਟਿਕਾਉਣ ਲੱਗ ਪਏ ਸੀ। ਮੈਨੂੰ ਇਹ ਸੀ ਛੋਟਾ ਛਾਨਣਾ ਖਾਲੀ ਹੋ ਜਾਂਦਾ ਵਾ ਤੇ ਫਿਰ ਆਪਾਂ ਹੋਰ ਜਿਹੜੇ ਆ ਬਰਤਨ ਮਾਂਜ ਕੇ ਰੱਖ ਦਿੰਦੇ ਹਾਂ। ਤੇ ਲਓ ਜੀ, ਅੱਜ ਵਾਲੀ ਵੀਡੀਓ ਤੁਹਾਨੂੰ ਸਾਰਿਆਂ ਨੂੰ ਕਿੱਦਾਂ ਲੱਗੀ, ਸੋ ਪਲੀਜ਼ ਸਾਰੇ ਜਣੇ ਜ਼ਰੂਰ ਕਮੈਂਟ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਕੇ ਜਾਇਓ। ਤੇ ਮੈਂ ਤੁਹਾਡੇ ਹਰ ਇੱਕ ਹਰ ਇੱਕ ਕਮੈਂਟ ਦਾ ਰਿਪਲਾਈ ਦਊਂਗੀ ਜ਼ਰੂਰ। ਤੇ ਸੋ ਪਲੀਜ਼ ਪਿਆਰ ਦਿਓ ਸਾਰੇ, ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ ਤੇ ਪਿਆਰੇ ਪਿਆਰੇ ਕਮੈਂਟ ਜ਼ਰੂਰ ਕਰਕੇ ਜਾਇਓ। ਤੇ ਸੋ ਸਾਰੇ ਜਣੇ ਦੱਸਿਓ ਤੁਹਾਨੂੰ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ। ਤੇ ਸੋ ਆਪਾਂ ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਓਕੇ ਬਾਏ, ਟੇਕ ਕੇਅਰ। ਆਪਾਂ ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਨਾਲ।